Pind kale ke ਵਲੌਗ 'ਚ ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਬੈਗਾਂ ਦੀ। ਆਪਣੇ ਕੋਲੇ ਬੈਗ ਬਣ ਕੇ ਰੈਡੀ ਸੀਗੇ, ਇਹ ਭੈਣ ਨੂੰ ਆਪਾਂ ਕੋਰੀਅਰ ਕਰਵਾਉਣਾ ਸੀਗਾ। ਇਹ ਭੈਣ ਹੈਗੀ ਆ ਪਾਣੀ ਮੁੱਲਾਂਪੁਰ ਤੋਂ, ਕੁਲਦੀਪ ਆ ਭੈਣ ਦਾ ਨਾਂ। ਤੇ ਇਹਨਾਂ ਨੇ ਆਪਾਂ ਤੋਂ ਖੀਨ ਖਾਬ ਦੇ ਕੱਪੜੇ ਵੀ ਮੰਗਵਾਏ ਆ। ਤੇ ਇੱਕ ਇਹ 'ਚ ਆਪਾਂ ਮੋਰਨੀ ਵਾਲੀ ਚੁੰਨੀ ਘੱਲੀ ਸੀਗੀ ਰੋਪੜ ਵਾਲੀ ਭੈਣ ਨੂੰ, ਉਹਦੇ ਨਾਲ ਦੀ ਚੁੰਨੀ। ਕਲਰ ਵੈਸੇ ਆਪਾਂ ਆਪਣੀ ਪਸੰਦ ਦਾ ਲਿਆਵਾਂਗੇ। ਭੈਣ ਨੇ ਖੀਨ ਖਾਬ ਦਾ ਸੂਟ ਮੰਗਵਾਇਆ ਤੇ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਉਹ ਭੈਣ ਨੇ ਮਤਲਬ ਵੀ ਖੀਨ ਖਾਬ ਦੇ ਨਾਲ ਵੀ ਮੋਰਨੀ ਵਾਲੀ ਦੁਪੱਟਾ ਮੰਗਵਾਇਆ ਗਾ, ਤੇ ਜਦੋਂ ਲੈ ਕੇ ਆਂਦਾ ਆਪਾਂ ਉਹ ਵੀ ਦਿਖਾਵਾਂਗੇ। ਭੈਣ ਨੇ ਆਪਾਂ ਨੂੰ ਹੁਣੇ ਆਰਡਰ ਕੀਤਾ ਗਾ ਦਸ ਕੁ ਮਿੰਟ ਪਹਿਲਾਂ ਹੀ, ਤੇ ਉਹ ਲੈ ਕੇ ਆਵਾਂਗੇ। ਤੇ ਭੈਣ ਚਲੋ ਮੇਰਾ ਬੈਗ ਤੇ ਵੀ ਚੁੰਨੀ ਇੱਕ ਭੈਣ ਦੀ, ਉਹਦੀ ਚੱਲ ਤੁਸੀਂ ਮੇਰੀ ਪਹਿਲਾਂ ਵੀ ਇਹ ਕੋਰੀਅਰ ਕਰਵਾ ਦਿਓ। ਤੇ ਇਹ ਆਪਾਂ ਕਰਵਾਵਾਂਗੇ ਸਵੇਰੇ ਕੋਰੀਅਰ, ਕਿਉਂਕਿ ਫਿਰ ਮੈਨੂੰ ਜਿਹੜੀ ਚੀਜ਼ ਬਣੀ ਵੀ ਹੋਵੇ ਉਹਦੀ ਵੀਡੀਓ ਮੈਨੂੰ ਪਹਿਲਾਂ ਬਣਾਉਣੀ ਸੌਖੀ ਆ। ਸਵੇਰੇ ਅਸੀਂ ਕਿਤੇ ਜਾਣਾ ਵਾ ਤੇ ਚਲੋ ਜਾਂਦੇ ਜਾਂਦੇ ਅਸੀਂ ਕੋਰੀਅਰ ਕਰਵਾ ਜਾਂਗੇ। ਭੈਣ ਦਾ ਗੂਗਲ ਪੇ ਡਨ ਹੋ ਗਿਆ, ਤੁਹਾਨੂੰ ਪਤਾ ਜਿੰਨਾ ਚਿਰ ਆਪਣਾ ਗੂਗਲ ਪੇ ਡਨ ਨਹੀਂ ਹੁੰਦਾ ਤੇ ਆਪਾਂ ਉਨਾ ਚਿਰ ਆਪਾਂ ਚੀਜ਼ ਕਿਸੇ ਦੀ ਕੋਰੀਅਰ ਨਹੀਂ ਕਰਵਾਉਂਦੇ ਹੁੰਦੇ ਗੇ। ਤੇ ਭੈਣ ਦੇ ਆਪਾਂ ਨੂੰ ਪੈਸੇ ਪਾ ਤੇ ਤੇ ਚਲੋ ਮੈਂ ਕਿਹਾ ਚਲੋ ਮੈਂ ਅੱਜ ਫ੍ਰੀ ਹੈਗੀ ਆ, ਤੇ ਮੈਂ ਹੁਣੇ ਬਣਾ ਕੇ ਉੱਠੀ ਸੀਗੀ, ਹਜੇ ਸਗੋਂ ਲੇਟ ਹੋ ਗਈ। ਉਹ ਤਾਂ ਚਾਰ ਵਜੇ ਵੀਡੀਓ ਆਉਂਦੀ, ਪਰ ਹਜੇ ਮੈਂ ਬਣਾਈ ਜਾਂਦੀ ਸੀਗੀ ਬਣਾ ਕੇ ਹਜੇ ਮੈਂ। ਤੇ ਮੈਂ ਕਿਹਾ ਚਲ ਮੈਂ ਤੁਹਾਨੂੰ ਦਿਖਾ ਦਾਂ। ਲੋ ਜੀ ਆਪਾਂ ਸਿਖਾਉਣੇ ਆ ਤੁਹਾਨੂੰ, ਕਈ ਵਾਰ ਦਿਮਾਗ ਵੀ ਅਪਸੈਟ ਹੋ ਜਾਂਦਾ। ਤੇ ਇਹ ਭੈਣ ਦੇ ਬੈਗ ਆਪਣੀ ਦੇ ਮੁੱਲਾਂਪੁਰ ਤੋਂ ਕੁਲਦੀਪ ਭੈਣ, ਉਹਦੇ ਬੈਗ ਤੇ ਇੱਕ ਚੁੰਨੀ ਉਹਨਾਂ ਨੇ ਆਪਾਂ ਤੋਂ ਮੰਗਵਾਈ ਆ। ਤੇ ਇੱਕ ਆਪਣੀ ਸਮਾਧ ਤੋਂ ਭੈਣ ਜੁੜੀ ਆ ਪਰਮਜੀਤ, ਉਹ ਮੈਂ ਤੁਹਾਨੂੰ ਅੱਗੇ ਵੀ ਦੱਸ ਦਿੰਦੀ, ਮੇਰੇ ਪਿੰਡ ਪੱਤੋ ਦੀ ਹੋਈ ਆ ਉਹ। ਤੇ ਅਸੀਂ YouTube 'ਤੇ ਇੱਕ ਦੂਜੇ ਨਾਲ ਸਿਆਣੂ ਹੋਈਆਂ ਸੀਗੀਆਂ। ਤੇ ਉਹ ਭੈਣ ਨੇ ਵੀ ਆਪਾਂ ਤੋਂ ਪਰਸ ਮੰਗਵਾਇਆ ਸੀ। ਪਹਿਲਾਂ ਮੈਂ ਕਰੀਮ ਘੱਲਿਆ ਸੀਗਾ ਉਹਨਾਂ ਨੂੰ, ਤੇ ਫਿਰ ਭੈਣ ਕਹਿੰਦੀ ਵੀ ਤੁਸੀਂ ਮੈਨੂੰ ਜਿਹੜਾ ਬਲੈਕ ਸੀ, ਤੇ ਉਹ ਭੈਣ ਕਹਿੰਦੀ ਵੀ ਮੈਨੂੰ ਤਾਂ ਆਪ ਇਹਦੇ ਨਾਲ ਦਾ ਬਣਾ ਕੇ ਦਿਓ। ਫਿਰ ਬਲੈਕ ਦਾ ਕਲਰ ਆਪਾਂ ਨੂੰ ਮਿਲਿਆ ਨਹੀਂ, ਤੇ ਆਪਾਂ ਨੂੰ ਆਹ ਮਿਲਿਆ ਗਾ। ਦੇਖੋ ਤੁਹਾਨੂੰ ਵੀ ਪਸੰਦ ਹੋਵੇ ਤੁਸੀਂ ਵੀ ਇਸ ਤਰ੍ਹਾਂ ਦਾ ਬਣਵਾ ਸਕਦੇ। ਦੇਖੋ ਜੀ ਆਪਾਂ ਹੁਣੇ ਬਣਾ ਕੇ ਰੈਡੀ ਕੀਤਾ ਗਾ। ਦੇਖੋ ਇਹਦਾ ਰੇਟ ਲਾਇਆ ਆਪਾਂ ਤਿੰਨ ਸੌ, ਤਿੰਨ ਸੌ ਰੁਪਈਆ ਆਪਾਂ ਰੇਟ ਲਾਇਆ ਇਹਦਾ। ਦੇਖੋ ਜੀ ਤੁਹਾਨੂੰ ਵੀ ਲੋੜ ਹੋਵੇ ਇਸੇ ਕਲਰ ਦੇ ਵਿੱਚ ਤੁਸੀਂ ਮੰਗਵਾ ਸਕਦੇ ਆ। ਤਿੰਨ ਸੌ ਇਹਦਾ ਰੇਟ ਆ ਬੈਲ ਬਟਨ ਦਾ। ਜਿਹੜੇ ਆਪਾਂ ਦੋ ਦੋ ਹਜ਼ਾਰ ਦੇ ਆਪਾਂ ਸੂਟ ਤੁਹਾਨੂੰ ਦਿਖਾਏ ਆ, ਤੇ ਉਹਨਾਂ ਸੂਟਾਂ 'ਚ ਫਿਰ ਮੈਨੂੰ ਉੱਥੋਂ ਪੀਸ ਮਿਲ ਗਿਆ ਸੀ, ਫਿਰ ਮੈਂ ਪੀਸ ਲਿਆਈ, ਮਹਿੰਗਿਆਂ ਦੇ ਵਿੱਚ ਆ ਇਹ। ਤੇ ਇਹ ਆਪਾਂ ਭੈਣ ਨੂੰ ਅੱਗੇ ਵੀ ਕਰੀਮ ਕਲਰ ਦਾ ਘੱਲਿਆ, ਤੁਹਾਨੂੰ ਦੱਸਿਆ ਸੀ ਸਮਾਧ ਵਾਲੀ ਭੈਣ ਨੂੰ। ਤੇ ਉਹ ਭੈਣ ਨੂੰ ਕਹਿੰਦੀ ਫਿਰ ਜਿਹੜਾ ਮੈਨੂੰ ਬਲੈਕ ਦਿਖਾਇਆ ਸੀ, ਭੈਣ ਕਹਿੰਦੀ ਮੈਨੂੰ ਉਹਦੇ ਨਾਲ ਦੇ ਬਣਾਓ, ਤੇ ਫਿਰ ਆਪਾਂ ਆਹ ਕਲਰ ਮਿਲ ਗਿਆ ਵੀ ਬਹੁਤ ਸੋਹਣਾ ਵਾ। ਲਓ ਜੀ ਦੇਖੋ ਇਸ ਤਰ੍ਹਾਂ ਆਪਾਂ ਜਿੱਪਾਂ ਲਾਤੀਆਂ।
ਸਿਸ ਮੈਂ ਦੱਸਦੀ ਹੁੰਦੀ ਇਸ ਤਰ੍ਹਾਂ ਹੀ ਜਿੱਪਾਂ ਲਾ ਕੇ ਆਪਾਂ ਬਹੁਤ ਖੁੱਲ੍ਹੀਆਂ ਡੁੱਲੀਆਂ ਆਪਾਂ ਜਿੱਪਾਂ ਲਾਤੀਆਂ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਆ। ਵੀਡੀਓ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਜਿਹੜੀ ਮੈਂ ਵੀਡੀਓ ਨਵੀਂ ਬਣਾਵਾਂ ਉਹ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੂਗੀ। ਅਤੇ ਲਓ ਜੀ, ਤੁਸੀਂ ਵੀ ਕੀਨ ਕਾਬਾ ਦੇ ਸੂਟ ਦਾ ਮੈਨੂੰ ਜ਼ਰੂਰ ਆਰਡਰ ਦਿਓ, ਕਿਉਂਕਿ ਆਪਾਂ ਨੂੰ ਚਲੋ ਹੁਣ ਤਾਂ ਡਨ ਵੀ ਹੋ ਹੀ ਜਾਂਦੇ ਵੀ ਕਿੰਨੇ ਭੈਣਾਂ ਨੇ ਮੰਗਵਾਉਣੀ ਆ। ਮੈਂ ਤੁਹਾਨੂੰ ਦੱਸਿਆ ਸੀ ਸਾਨੂੰ ਇਕੱਠੇ ਪੀਸ ਮਿਲਦੇ ਆ। ਦੇਖੋ ਜੀ, ਤੇ ਤੁਸੀਂ ਵੀ ਦੱਸਿਓ, ਬਸ ਆਪਾਂ ਜਾਣਾ ਹੀ ਆ ਲੈਣ ਕੱਪੜੇ। ਫਿਰ ਵਿੱਚ ਵੀ ਆਪਾਂ ਜੇਬ ਤੁਹਾਨੂੰ ਮੈਂ ਦੱਸਦੀ ਹੁੰਦੀ ਹਾਂ ਵੀ ਖੁੱਲ੍ਹੀ ਡੁੱਲੀ ਆ, ਇਸ ਤਰ੍ਹਾਂ ਆਪਾਂ ਜੇਬ ਲਾ ਦਿੱਤੀ ਆ। ਦੇਖੋ ਜੀ, ਦੇਖੋ ਜੀ, ਮੈਨੂੰ ਬਹੁਤ ਸ਼ੌਂਕ ਹੈ ਇਹ ਚੀਜ਼ਾਂ ਦਾ। ਦੇਖੋ, ਇੱਕ ਆਪਾਂ ਇਹਦੇ ਨਾਲ ਦਾ ਆਹ ਬਣਾ ਲਿਆ, ਦੋ ਇੱਕੋ ਜਿਹੇ ਬਣਾ ਲਏ। ਦੇਖੋ ਜੀ, ਇਹਦੀ ਵੀ ਆਪਾਂ ਉਸ ਤਰ੍ਹਾਂ ਹੀ ਜਿੱਪ ਲਾਈ ਆ ਤੇ ਰੇਟ ਰਹੂਗਾ ਇਹਨਾਂ ਦਾ ਤਿੰਨ ਸੌ ਰੁਪਈਆ। ਤੁਸੀਂ ਵੀ ਕਿਸੇ ਮੇਰੀ ਭੈਣ ਨੇ ਬਣਵਾਉਣੀ ਹੋਵੇ ਤਾਂ ਮੈਨੂੰ ਤੁਸੀਂ ਜ਼ਰੂਰ ਦੱਸਿਓ ਤੇ ਆਪਾਂ ਫਿਰ ਤੁਹਾਨੂੰ ਵੀ ਜ਼ਰੂਰ ਬਣਾ ਕੇ ਦੇਵਾਂਗੇ। ਇਸ ਤਰ੍ਹਾਂ ਆਪਾਂ ਜਿੱਪ ਲਾ ਦਿੰਦੇ ਆ, ਇਹਦੇ ਵੀ ਵਿੱਚ ਆਪਾਂ ਜੇਬ ਲਾਤੀ। ਆਹ ਜੇਬ ਲਾ, ਜੇਬ ਦੀ ਸਿਲਾਈ ਵਿੱਚ ਆ ਗਈ, ਮੈਨੂੰ ਹੁਣ ਉਧੇੜਨੀ ਪੈਣੀ, ਮੈਂ ਪਹਿਲਾਂ ਨਹੀਂ ਦੇਖੀ ਹੈਗੀ। ਜੇਬ ਦੀ ਸਿਲਾਈ ਵਿੱਚ ਆ ਗਈ, ਮੈਂ ਤੁਹਾਡੇ ਕੋਲ ਇਹ ਉਧੇੜ ਦਿੰਦੀ ਹਾਂ ਤੇ ਲਾਉਣ ਲੱਗੀ ਤੋਂ। ਤੇ ਲਓ ਜੀ ਦੇਖੋ, ਇਹ ਆਪਾਂ ਤੋਂ ਦੋ ਪੈ ਗਏ ਭੈਣ ਸਮਾ, ਇੱਕ ਇੱਕ ਦੋਨੇ ਸੇਮ ਇੱਕੋ ਜਿਹੀ ਆ, ਕੋਈ ਫਰਕ ਨਹੀਂ ਇਹਨਾਂ ਦੇ ਵਿੱਚ। ਇੱਕ ਭੈਣ ਦਾ ਆਪਣੇ ਦਾ ਸਮਾਧ ਵਾਲੀ ਦਾ ਇਹ ਤੇ ਇੱਕ ਆਪਣੀ ਭੈਣ ਨੂੰ ਜਿਹੜੀ ਮੁੱਲਾਂਪੁਰ ਤੋਂ ਕੁਲਦੀਪ ਉਹਨਾਂ ਦਾ ਵਾ। ਦੇਖੋ ਜੀ, ਤੁਹਾਨੂੰ ਵੀ ਇਸ ਤਰ੍ਹਾਂ ਪਸੰਦ ਹੋਵੇ ਤੁਸੀਂ ਬਣਵਾਇਓ ਜ਼ਰੂਰ, ਮੈਨੂੰ ਮੌਕਾ ਦਿਓ। ਲਓ ਜੀ, ਬਹੁਤ ਸੋਹਣੇ ਬਣ ਕੇ ਤਿਆਰ ਨੇ ਇਹ। ਲਓ, ਇੱਕ ਆਪਣੀ ਬਲਜੀਤ ਜੁੜੇ ਹੋਏ ਜਿਨ੍ਹਾਂ ਦੇ ਆਪਣੇ ਵੱਡੇ ਬੈਗ ਪੰਜ ਬਣਾਉਣੇ। ਲਓ ਮਨਦੀਪ, ਤੁਹਾਡੇ ਕੋਲ ਵੀਡੀਓ ਆ ਜਾਣੀ। ਆਪਣੇ ਕੋਲ ਇੱਕ ਬੈਗ ਦਾ ਕੱਪੜਾ ਪਿਆ ਗਾ, ਜਿਨ੍ਹਾਂ ਦਾ ਪਹਿਲਾਂ ਆਰਡਰ ਹੋ ਗਿਆ ਵੀ ਸਾਨੂੰ ਬਣਾ ਦਿਓ, ਆਪਾਂ ਉਹਨਾਂ ਨੂੰ ਪਹਿਲਾਂ ਬਣਾ ਕੇ ਦੇਵਾਂਗੇ, ਕਿਉਂਕਿ ਆਪਣੇ ਕੋਲ ਉੱਥੋਂ ਬਹੁਤ ਮੁਸ਼ਕਿਲ ਨਾਲ ਕੱਪੜਾ ਮਿਲਦਾ ਗਾ। ਤੇ ਜਿਨ੍ਹਾਂ ਦਾ ਪਹਿਲਾਂ ਆਰਡਰ ਆਇਆ ਤੇ ਆਪਾਂ ਉਹਨਾਂ ਨੂੰ ਇੱਕ ਬੈਗ ਦਾ ਕੱਪੜਾ ਆਪਣੇ ਕੋਲੇ ਪਿਆ ਤੇ ਆਪਾਂ ਬਣਾ ਦਾਂਗੇ। ਲਓ ਦੇਖੋ ਜੀ, ਇਹ ਬੈਲ ਬਟਨ ਆ ਜਿਹੜੀ ਮਹਿੰਗੀ ਦੋ ਹਜ਼ਾਰ ਵਾਲੇ ਸੂਟ ਸੀ ਉਹ ਆ। ਤੇ ਲਓ ਜੀ, ਮੈਂ ਕਮੈਂਟ ਕਰਕੇ ਦੱਸਿਓ ਮੇਰੀਆਂ ਭੈਣਾਂ ਵੀ ਮੇਰੇ ਬੈਗ ਕਿੱਦਾਂ ਦੇ ਬਣੇ ਆ। ਉਹ ਤਾਂ ਮਾੜਾ ਦੁੱਧ ਦੇਖਿਓ। ਦੇਖੋ ਜੀ, ਉਹ ਤਾਂ ਮੈਂ ਘੱਟ ਤੇ ਕਰਕੇ ਆਈ ਸੀਗੀ, ਉਧਰ ਆਪਾਂ ਦੁੱਧ ਦਾ ਪਨੀਰ ਧਰ ਕੇ ਆਈ ਸੀਗੀ। ਅੱਜ ਮੈਂ ਪਨੀਰ ਵੀ ਲੇਟ ਹੋ ਗਈ ਬਣਾਉਣ ਤੋਂ। ਚਲੋ ਹੁਣ ਤਾਂ ਕੋਈ ਗੱਲ ਨਹੀਂ, ਹਜੇ ਤਾਂ ਸਾਢੇ ਚਾਰ ਹੀ ਹੋਏ ਆ, ਸਾਢੇ ਚਾਰ ਹੋਏ ਆ। ਚਲੋ ਸਬਜ਼ੀ ਸੁੱਕੂ ਹੀ ਬਣਾਉਣੀ ਆ। ਲਓ ਜੀ ਦੇਖੋ, ਇਹ ਤੁਹਾਨੂੰ ਪਸੰਦ ਆ ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਇੱਕ ਆਹ ਭੈਣ ਦੀ ਦੁਪੱਟਾ ਵਾ, ਆਹ ਲਿਆਂਦੇ ਸੀਗੇ ਦੁਪੱਟੇ, ਇਹ ਡੇਢ ਡੇਢ ਸੌ ਵਾਲੇ ਆ। ਤੁਸੀਂ ਵੀ ਮੰਗਵਾਉਣੇ ਹੋਏ ਖੁੱਲ੍ਹੇ ਡੁੱਲੇ, ਦੇਖੋ ਜੀ, ਖੁੱਲ੍ਹੇ ਡੁੱਲੇ ਦੁਪੱਟੇ ਆ, ਡੇਢ ਸੌ ਰੁਪਈਆ ਆਪਾਂ ਭੈਣ ਨੂੰ ਇਹ ਲਾਇਆ ਗਾ। ਤੇ ਇਹ ਭੈਣ ਦੇ ਆਪਣੇ ਬਣ ਗਏ ਪੰਜ ਸੌ ਵੀਹ ਰੁਪਈਏ ਬਣ ਗਏ ਦੋ ਚੀਜ਼ਾਂ ਦੇ। ਉਹਨਾਂ ਦੇ ਆਪਾਂ ਨੂੰ ਗੂਗਲ ਪੇ ਕਰਤਾ ਭੈਣ ਨੇ। ਤੇ ਚਲੋ ਆਪਣੇ ਕੋਲ ਟਾਈਮ ਸੀਗਾ, ਮੈਂ ਕਿਹਾ ਚਲੋ ਮੈਂ ਵੀਡੀਓ 'ਚ ਦਿਖਾਈ ਦਿੰਦੀ ਹਾਂ, ਸਵੇਰੇ ਕੋਈ ਦੇਖਾਂਗੇ, ਕੋਈ ਨਵੀਂ ਵੀਡੀਓ ਲੈ ਕੇ ਆਵਾਂਗੇ। ਲਓ ਜੀ, ਦੱਸਿਓ ਜੀ ਕਿੱਦਾਂ ਦਾ ਲੱਗੇ ਦੁਪੱਟਾ। ਤੁਹਾਨੂੰ ਵੀ ਇਸ ਤਰ੍ਹਾਂ ਲੋੜ ਹੋਵੇ ਤੁਸੀਂ ਮੈਥੋਂ ਜ਼ਰੂਰ ਮੈਨੂੰ ਆਰਡਰ ਦਿਆ ਕਰੋ, ਮੇਰੀਆਂ ਭੈਣਾਂ ਜਿਹੜੇ ਮੇਰੇ ਨਾਲ ਜੁੜੇ ਹੋਏ ਆ, ਤੇ ਮੈਨੂੰ ਦੱਸਿਆ ਕਰੋ। ਬਹੁਤ ਇੱਕ ਤਾਂ ਸੌ ਵਾਲੇ ਸੀਗੇ, ਫਿਰ ਭੈਣਾਂ ਦੇ ਨਹੀਂ ਡੇਢ ਸੌ ਵਾਲਾ ਘੱਲਿਓ ਵੀ ਥੋੜ੍ਹਾ ਵੱਡਾ ਹੀ ਘੱਲਿਓ।
ਲਓ ਜੀ, ਤੁਸੀਂ ਵੀ ਦੱਸਿਓ ਜਿਵੇਂ ਭੈਣਾਂ ਨੇ ਇਸ ਤਰ੍ਹਾਂ ਦੇ ਦੁਪੱਟੇ ਮੰਗਵਾਉਣੇ ਆ, ਆਪਾਂ ਤੁਹਾਡੇ ਲਈ ਵੀ ਘੱਲਾਂਗੇ। ਤੇ ਬੈਗ ਆਪਣੇ ਕੋਲ, ਮੈਂ ਅੱਗੇ ਵੀ ਦੱਸਿਆ ਵੀ ਆਪਣੇ ਕੋਲ ਇੱਕ ਬੈਗ ਦਾ ਕੱਪੜਾ ਪਿਆ ਹੈਗਾ। ਜਿਹਨੇ ਪਹਿਲਾਂ ਆਰਡਰ ਵੀਡੀਓ ਦੇਖ ਕੇ ਕਰਤਾ ਵੀ ਸਾਡਾ ਬਣਾ ਕੇ ਰੱਖ ਦਿਓ, ਆਪਾਂ ਉਹਦਾ ਬਣਾਵਾਂਗੇ। ਤੇ ਕੱਲ੍ਹ ਬਲਜੀਤ ਭੈਣ ਆਪਣੇ ਨਾਲ ਜੁੜੇ ਹੋਏ ਆ ਤੇ ਉਹ ਅਸੀਂ ਮੈਨੂੰ ਵੀ ਬਣਾ ਕੇ ਦੇ, ਪਰ ਆਪਾਂ ਕੱਪੜਾ ਨਹੀਂ ਦਿਖਾਇਆ ਸੀ ਉਹਨਾਂ ਨੂੰ। ਤੇ ਬਹੁਤ ਸੋਹਣੇ, ਮੈਨੂੰ ਤਾਂ ਬਹੁਤ ਸੋਹਣੇ ਲੱਗੀ ਜਾਂਦੇ। ਦੇਖੋ ਜੀ, ਮੈਂ ਤਾਂ ਹੁਣ ਜਿੰਨਾ ਚਿਰ ਕੋਰੀਅਰ ਨਹੀਂ ਕਰਾਉਂਦੀ, ਮੈਂ ਸਾਹਮਣੇ ਟੰਗ ਦਿੰਦੀ ਮੈਂ ਤਾਂ ਬਸ ਇਹਨਾਂ ਨੂੰ ਦੇਖੀ ਜਾਣਾ ਗਾ। ਦੇਖੋ, ਬਹੁਤ ਸੋਹਣੇ ਕਲਰ ਆ। ਦੱਸਿਓ ਮੇਰੀਆਂ ਭੈਣਾਂ। ਲਓ ਜੀ, ਇੱਕ ਦੀ ਭੱਜੇ। ਹਾਂ, ਚਲੋ ਜੀ, ਆਪਾਂ ਵੀਡੀਓ ਦਾ ਕਰਨ ਲੱਗੇ ਐਂਡ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਵੀ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਆ। ਤੇ ਜੇ ਤੁਹਾਨੂੰ ਵੀ ਕੋਈ ਸੂਟਾਂ ਦੀ, ਖੀਨ ਖਾਬ ਦੇ ਸੂਟਾਂ ਦੀ ਲੋੜ ਆ ਤਾਂ ਮੈਨੂੰ ਜ਼ਰੂਰ ਦੱਸਿਓ, ਆਪਾਂ ਲੈ ਕੇ ਆਵਾਂਗੇ। ਤੇ ਵੀਡੀਓ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹਿਲਾਂ ਪਹੁੰਚ ਜਿਆ ਕਰੂਗਾ। ਲਓ ਜੀ, ਆਪਣੀ ਜੇਬ ਨਾਲ ਹੀ ਸਿਉਂਤੀ ਗਈ ਸੀ। ਲਓ ਜੀ, ਦੇਖੋ। ਲਓ ਜੀ, ਚਲੋ ਜੀ, ਠੀਕ ਆ, ਆਪਾਂ ਫੇਰ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਲਓ ਜੀ, ਠੀਕ ਆ, ਸਿਖਾ ਦੀ ਤੁਹਾਨੂੰ ਫੇਰ ਦਿਖਾਵਾਂ। ਕਈ ਭੈਣਾਂ ਤਾਂ ਕਹਿੰਦੀਆਂ, ਭੈਣਾਂ ਅਸੀਂ ਦੂਰੀ ਦੂਰੀ ਬਾਰ ਮੋੜ ਮੋੜ ਕੇ ਵੇਖਦੇ ਹੁੰਦੇ, ਤੁਹਾਡੇ ਇੰਨੇ ਸੋਹਣੇ ਬੈਗ ਬਣੇ ਹੋਏ। ਧੰਨਵਾਦ ਮੇਰੀਆਂ ਭੈਣਾਂ ਦਾ ਜੀ, ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ ਆ। ਇਹ ਤਿੰਨ ਤਿੰਨ ਸੌ ਦੇ ਆ। ਲਓ ਜੀ, ਠੀਕ ਆ, ਆਪਾਂ ਵੀਡੀਓ ਦਾ ਕਰਨ ਲੱਗੇ ਹਾਂ।